ਤੁਸੀਂ ਐਵੇਂ ਕਿਉਂ ਟੈਨਸ਼ਨ ਲਈ ਹੈ? 4-5 ਘੰਟੇ ਨਹੀਂ ਕੁੜੀ ਮੁੜਦੀ। ਬਾਕੀ ਰਹੀ ਗੱਲ, ਤੁਹਾਡਾ ਸ਼ੇਰਨੀ ਵਰਗੀ ਜੱਟੀ ਨਾਲ ਵਾਹ ਪਿਆ, ਐਵੇਂ ਨਾ ਡਰੀ ਜਾਇਆ ਕਰੋ ਗਿੱਦੜਾਂ ਵਾਂਗੂ।
ਓਏ ਉਹ ਤਾਂ ਮੈਨੂੰ ਪਤਾ ਹੈ ਵੀ ਸ਼ੇਰਨੀ ਵਰਗੀਆਂ ਨੂੰ, ਤਾਂ ਹੀ ਤਾਂ ਐਡਾ ਕਦਮ ਚੱਕ ਰੱਖਿਆ। ਪਰ ਫੇਰ ਵੀ ਯਾਰ, ਇੱਜ਼ਤ ਵਾਸਤੇ ਨਾ ਸਾਰਾ ਕੁਝ ਸੋਚਣਾ ਪੈਂਦਾ ਹੈਗਾ। ਜੇ ਕਿਸੇ ਨੇ ਬਾਹਰ ਦੇਖ ਲਏ ਕੋਈ ਦਿਨੇ, 100 ਗੱਲਾਂ ਬਣਾਉਂਦਾ ਅਗਲਾ। ਜਾਵਾਂ ਫਿਰ ਮੈਂ?
ਹਾਏ, ਮੇਰਾ ਨਹੀਂ ਜੀ ਕਰਦਾ ਭੇਜਣ ਨੂੰ ਨਾ, ਹਨੇਰੀ ਆਈ ਆ।
ਮੰਮੀ, ਮੰਮੀ, ਇਹ ਸਭ ਕੀ ਹੋ ਰਿਹਾ?
ਕੁਛ ਨਹੀਂ ਪੁੱਤ, ਕੁਛ ਨਹੀਂ ਮੇਰੀ ਧੀ, ਬਹਿ ਜਾ, ਬਹਿ ਜਾ ਮੇਰੀ ਧੀ, ਬਹਿ।
ਮੰਮੀ, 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 ਪਾਣੀ ਲਿਆ ਦਿਓ।
ਲਿਆਉਣੀ ਪਾਣੀ। ਕਿਵੇਂ ਰਿਹਾ ਅੱਜ ਤੇਰਾ ਕਾਲਜ ਦਾ ਦਿਨ?
ਬਸ ਮੰਮੀ, ਵਧੀਆ ਰਿਹਾ।
ਚਲ ਵਧੀਆ, ਦਿਲ ਲਾ ਕੇ ਪੜ੍ਹਿਆ ਕਰ।
ਹਾਂਜੀ।
ਕੋਈ ਚੱਜ ਦੀ ਵਧੀਆ ਨੌਕਰੀ ਮਿਲ ਜੂਗੀ, ਨਹੀਂ ਮੇਰੇ ਵਾਂਗੂ ਚੁੱਲ੍ਹੇ 'ਚ ਰੋਟੀਆਂ ਪਕਾਈਆਂ। ਤੇ ਪੁੱਤ, ਮੈਂ ਇੱਕ ਤੈਨੂੰ ਗੱਲ ਕਹਿਣੀ ਸੀ।
ਹਾਂਜੀ ਮੰਮੀ।
ਆ ਮੁੰਡੇ ਮਾਂਡੇ ਦੇ ਚੱਕਰਾਂ ਤੋਂ ਦੂਰ ਰਿਹਾ ਕਰ, ਐਵੇਂ ਨਾ ਕਿਸੇ ਦੀਆਂ ਗੱਲਾਂ 'ਚ ਆ ਜੀ, ਟਾਈਮ ਮਾੜਾ ਅੱਜ ਕੱਲ੍ਹ।
ਓਹੋ ਮੰਮੀ, ਤੁਸੀਂ ਇੰਨੀ ਗੱਲ ਤੋਂ ਟੈਨਸ਼ਨ ਲਈ ਜਾਂਦੇ ਹੋ। ਕੋਈ ਗੱਲ ਨਹੀਂ, ਮੈਂ ਆਪਦਾ ਧਿਆਨ ਹੁਣ ਤਾਂ ਆਪ ਰੱਖ ਸਕਦੀ ਹਾਂ।
ਤੈਨੂੰ ਪਤਾ ਹੀ ਹੈ, ਮਾਵਾਂ ਨੂੰ ਤਾਂ ਟੈਨਸ਼ਨ ਹੁੰਦੀ ਆ।
ਕੋਈ ਗੱਲ ਨਹੀਂ ਮੰਮੀ, ਤੁਸੀਂ ਇੰਨੀ ਨਾ ਟੈਨਸ਼ਨ ਲਿਆ ਕਰੋ। ਕੋਈ ਨਹੀਂ, ਮੈਂ ਇਹੋ ਜਿਹਾ ਨਹੀਂ ਕੰਮ ਕਰਦੀ।
ਐ ਤਾਂ ਮੈਨੂੰ ਪਤਾ ਹੈ, ਮਾਣ ਹੈ ਮੇਰੀ ਧੀ ਤੇ, ਸਿਆਣੀ ਬਹੁਤ ਹੈ। ਉਹ ਮੁੰਡਾ ਕਿੰਨਾ ਹੈਂਡਸਮ ਹੈ ਹਨਾ, 5X ਵਾਲਾ। ਇਹਦੀਆਂ ਵੀਡੀਓ ਕਿੰਨੀਆਂ ਸੋਹਣੀਆਂ ਹੁੰਦੀਆਂ ਨੇ, ਬਹੁਤ ਹੀ ਰੋਮਾਂਟਿਕ ਜਿਹਾ, ਕਿੰਨਾ ਘੈਂਟ ਲੱਗਦਾ, ਬੋਡੀ ਕਿੰਨੀ ਸੋਹਣੀ ਆ। ਨੰਬਰ ਵੀ ਇਹਨੇ ਦਿੱਤਾ, ਦੇਖਾਂ ਕਾਲ ਕਰਕੇ।
ਹੈਲੋ।
ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ 5X channel ਤੋਂ ਬੋਲਦੇ ਹੋ?
ਹਾਂਜੀ, ਉਹੀ ਬੋਲ ਰਿਹਾ ਜੀ, 5S ਵਾਲਾ।
ਹਾਂਜੀ, ਇਹ ਨਾ ਤੁਸੀਂ ਜਿਹੜੀਆਂ ਵੀਡੀਓ ਬਣਾਉਂਦੇ ਹੋ ਫਿਲਮਾਂ,
ਹਾਂਜੀ।
ਕਦੇ ਤੁਹਾਡੀ ਫੀਲਿੰਗ ਨਹੀਂ ਜਾਗੀ ਕੁੜੀਆਂ ਨੂੰ ਦੇਖ ਕੇ?
ਪਤਾ ਕੀ ਹੈ ਜੀ, ਜਦੋਂ ਅਸੀਂ ਫਿਲਮ ਬਣਾ ਰਹੇ ਹੁੰਦੇ ਨਾ, ਉਦੋਂ ਸਾਡਾ ਧਿਆਨ ਸਿਰਫ ਫਿਲਮਾਂ ਵੱਲ ਹੀ ਹੁੰਦਾ ਜੀ, ਕੰਮ ਤੱਕ ਧਿਆਨ ਹੁੰਦਾ। ਕਦੇ ਇਦਾਂ ਦਾ ਸੋਚੀ ਨਹੀਂ ਹੈਗਾ ਜੀ ਇਸ ਤਾਂ।
ਨਹੀਂ, ਫੇਰ ਵੀ ਆਪਾਂ ਇਨਸਾਨ ਆ, ਫੀਲਿੰਗ ਤਾਂ ਜਾਗਦੀ ਹੈ ਨਾ ਜਦੋਂ ਸੀਨ ਕਰਦੇ ਹੋ। ਤੁਹਾਡੀ ਰੋਮਾਂਟਿਕ ਫਿਲਮਾਂ ਨੇ ਬਹੁਤ।
ਪਤਾ ਕੀ ਹੈ ਜੀ, ਉਹ ਤਾਂ ਸਾਡਾ ਸਿਰਫ ਸੀਨ ਦੇ ਨਹੀਂ ਧਿਆਨ ਹੁੰਦਾ, ਉਦੋਂ ਇਹ ਹੁੰਦਾ ਵੀ ਕੰਮ ਛੇਤੀ ਨਿਕਲ ਜੇ, ਜਿੰਨਾ ਨਿਕਲ ਜੇ ਉਨਾ ਠੀਕ ਹੈ।
ਤੁਹਾਡੀ ਰੀਅਲ ਲਾਈਫ ਦੇ ਵਿੱਚ ਕੋਈ ਗਰਲਫ੍ਰੈਂਡ ਹੈ?
ਨਾ ਜੀ, ਫਿਲਹਾਲ ਤਾਂ ਨਹੀਂ ਹੈਗੀ ਜੀ ਕੋਈ।
ਫਿਰ ਬਣਾ ਲਓ ਤੁਸੀਂ।
ਕਦੇ ਮੌਕਾ ਮਿਲਿਆ ਜੀ, ਬਣਾ ਲੂੰਗਾ।
ਮੌਕਾ ਤਾਂ ਤੁਹਾਨੂੰ ਪਰਮਾਤਮਾ ਹੁਣ ਦੇ ਰਿਹਾ।
ਦੇ ਰਿਹਾ ਮਤਲਬ ਮੈਂ ਸਮਝਿਆ ਨਹੀਂ ਜੀ।
ਤੁਸੀਂ ਮੇਰੇ ਨਾਲ ਨਹੀਂ ਫਰੈਂਡਸ਼ਿਪ ਕਰ ਸਕਦੇ?
ਨਹੀਂ, ਕਰਨ ਨੂੰ ਤਾਂ ਮੈਂ ਤੁਹਾਡੇ ਨਾਲ ਵੀ ਕਰ ਸਕਦਾ ਜੀ, ਪਰ ਇੱਕ ਗੱਲ ਇਹ ਹੈ, ਮਾਈਂਡ ਨਾ ਕਰਿਓ, ਵੀ ਤੁਹਾਡੀ ਆਵਾਜ਼ ਸੁਣ ਕੇ ਇਹ ਲੱਗਦਾ ਵੀ ਤੁਹਾਡੀ ਉਮਰ ਕਾਫੀ ਹੋਊਗੀ ਤੇ ਆਪਣੀ ਉਮਰ ਦੇ ਵਿੱਚ ਕਾਫੀ ਅੰਤਰ ਹੋਊਗਾ ਜੀ।
ਹਾਂਜੀ। ਤੁਸੀਂ ਕਿਹੜੀ ਦੁਨੀਆ 'ਚ ਰਹਿੰਦੇ ਹੋ? ਅੱਜ ਦੇ ਟਾਈਮ ਦੇ ਵਿੱਚ ਉਮਰਾਂ ਕੌਣ ਦੇਖਦਾ? ਤੁਹਾਨੂੰ ਇੰਨਾ ਪਤਾ ਵੀ ਆਂਟੀਆਂ ਦਾ ਯੁੱਗ ਹੈ।
ਉਹ ਤਾਂ ਸਹੀ ਹੈ ਜੀ ਗੱਲ, ਫਿਰ ਵੀ ਇੱਕ ਆਨ ਉਮਰ ਦੀ ਹੁੰਦੀ ਹੈ ਜੀ, ਤਾਂ ਕਰਕੇ।
ਨਹੀਂ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਤੁਸੀਂ ਕਦੇ ਗੁਰਦਾਸ ਮਾਨ ਦਾ ਉਹ ਗਾਣਾ ਨਹੀਂ ਸੁਣਿਆ ਹੈਗਾ?
ਹਾਂਜੀ, ਗਾਣਾ ਤਾਂ ਮੈਂ ਸੁਣਿਆ ਜੀ।
ਕਹਿੰਦੇ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ।
ਹਾਂਜੀ ਹਾਂ, ਇਹ ਤਾਂ ਸਹੀ ਹੈ ਜੀ ਗੱਲ।
ਹਾਂਜੀ, ਫਿਰ ਤੁਸੀਂ ਮੇਰੇ ਨਾਲ ਫਰੈਂਡਸ਼ਿਪ ਕਰ ਲਓ ਪਲੀਜ਼, ਮੈਨੂੰ ਤੁਸੀਂ ਸੋਹਣੇ ਬਹੁਤ ਲੱਗਦੇ ਹੋ।
ਚਲੋ ਕੋਈ ਨਾ ਜੀ, ਕਰ ਲੂੰਗਾ ਜੀ। ਫਿਰ ਵੀ ਇੱਕ ਵਾਰੀ ਆਪਾਂ ਮਿਲ ਕੇ ਨਾ ਜੀ ਫਿਰ ਡਿਸਾਈਡ ਕਰ ਲਾਂਗੇ, ਠੀਕ ਹੈ ਜੀ।
ਮੈਂ ਨਾ ਸ਼ਾਮ ਨੂੰ ਪਾਰਕ ਦੇ ਵਿੱਚ ਸੈਰ ਕਰਨ ਜਾਂਦੀ ਹੁੰਦੀ ਹਾਂ, ਜਿਹੜਾ ਗੰਡੂਆ ਪਿੰਡ ਹੈ।
ਠੀਕ ਹੈ ਜੀ, ਠੀਕ ਹੈ।
ਤੁਸੀਂ 6 ਵਜੇ ਆ ਜਾਓਗੇ ਉੱਥੇ?
ਹਾਂਜੀ, ਕੋਈ ਨਹੀਂ ਜੀ, ਆ ਜਾਊਂਗਾ ਜੀ।
ਯਾਰ, ਮੈਂ ਸੋਚ ਰਹੀ ਹਾਂ ਜੇ ਮੇਰੇ ਘਰਦਿਆਂ ਨੇ ਮੇਰਾ ਕਿਤੇ ਵਿਆਹ ਕਰਤਾ।
ਦੇਖ ਪ੍ਰਿਆ, ਅੱਜ ਤਾਂ ਗੱਲ ਕਰਤੀ, ਅੱਜ ਤੋਂ ਬਾਅਦ ਇਹ ਗੱਲ ਨਾ ਕਰਨੀ ਮੇਰੇ ਕੋਲ। ਤੇਰੇ 'ਚ ਜਾਨ ਵਸਦੀ ਹੈ ਮੇਰੀ। ਜੇ ਤੇਰੀ ਜ਼ਿੰਦਗੀ 'ਚ ਕੋਈ ਆ ਗਿਆ ਨਾ, ਤਾਂ ਜਾਨੋਂ ਮਾਰ ਦੂੰ।
ਚੱਲ ਕੋਈ ਨਹੀਂ, ਮੈਂ ਤਾਂ ਵੈਸੇ ਗੱਲ ਕਰ ਰਹੀ ਸੀ, ਕੀ ਪਤਾ ਹੁੰਦਾ ਘਰਦਿਆਂ ਦਾ।
ਕਹਿੰਦੀ ਵੈਸੇ ਗੱਲ ਕਰ ਰਹੀ ਸੀ। ਤੇਰੇ ਐਕਸ਼ਨ ਕੀ ਨੇ ਫੇਸ ਦੇ ਤੇਰੇ? ਕਿ ਤੈਨੂੰ ਲੱਗਦਾ ਤੂੰ ਕਿਸੇ ਹੋਰ ਦੀ ਹੋ ਜਾਏਂਗੀ?
ਯਾਰ, ਗੱਲ ਲੱਗਣ ਦੀ ਨਹੀਂ, ਹੁਣ ਤੁਹਾਨੂੰ ਪਤਾ ਪੜ੍ਹਾਈ ਪੂਰੀ ਹੋ ਜੂਗੀ, ਘਰਦੇ ਤਾਂ ਸੋਚਦੇ ਨੇ ਨਾ ਵਿਆਹ ਬਾਰੇ।
ਹੁਣ ਤੁਸੀਂ ਜ਼ਮਾਨਾ ਵੀ ਦੇਖੋ ਕਿਹੜਾ, ਤੁਸੀਂ ਘਰੇ ਗੱਲ ਕਰ ਲਿਓ, ਮੰਮੀ ਪਾਪਾ ਨਾਲ ਗੱਲ ਕਰ ਲਿਓ ਵੀ ਮੈਨੂੰ ਕਾਲਜ 'ਚ ਮੁੰਡਾ ਪਸੰਦ ਆ, ਉਹਦੇ ਨਾਲ ਪੜ੍ਹਦੀ ਆ ਮੈਂ, ਉਹਦੇ ਨਾਲ ਵਿਆਹ ਕਰਾਉਣਾ।
ਚੱਲ ਮੈਂ ਗੱਲ ਕਰਕੇ ਦੇਖੂੰਗੀ, ਪਰ ਮੈਨੂੰ ਲੱਗਦਾ ਤਾਂ ਨਹੀਂ ਮੰਨਣਗੇ।
ਦੇਖ ਯਾਰ, ਮੰਨਣ ਨਾ ਮੰਨਣ, ਰਹਿਣਾ ਤਾਂ ਤੈਨੂੰ ਮੇਰੇ ਨਾਲ ਹੀ ਪਊਗਾ। ਮੈਂ ਨਹੀਂ ਤੇਰਾ ਵਿਆਹ ਕਿਤੇ ਹੋਰ ਹੋਣ ਦਿੰਦਾ।
ਮੈਂ ਵੀ ਕਿਤੇ ਹੋਰ ਵਿਆਹ ਨਹੀਂ ਕਰਾਉਣਾ।
ਹਾਏ ਸੱਚੀ? ਆਹੇ ਯਾਰ, ਦੇਖੀ ਯਾਰ, ਇਹੋ ਜਿਹੀ ਗੱਲ ਨਾ ਕਰੀਂ ਅੱਜ ਤੋਂ ਬਾਅਦ, ਠੀਕ ਆ?
ਠੀਕ।
ਮੇਰੇ ਤਾਂ ਸਾਹ ਸੁੱਕ ਜਾਂਦੇ ਨੇ ਜਦੋਂ ਇਹੀ ਗੱਲ ਕਰਦੀ। ਕਮਲੀਏ, ਤੇਰੇ ਕੋਲ ਇੱਕ ਇੱਕ ਦਿਨ ਨਾ ਮੈਂ ਤੈਨੂੰ ਮਿਲਾਂ ਨਾ, ਐਂ ਲੱਗਦਾ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਤੈਨੂੰ ਮਿਲਿਆ।
ਇਹ ਤਾਂ ਹੈ, ਮੈਨੂੰ ਵੀ ਐਵੇਂ ਹੀ ਲੱਗਦਾ।
ਫੇਰ ਤੁਸੀਂ ਕਿਵੇਂ ਸੋਚ ਲਿਆ ਫਿਰ ਕਿਸੇ ਨਾਲ ਹੋਰ ਵਿਆਹ ਕਰਾਉਣ ਬਾਰੇ?
ਯਾਰ, ਇਹ ਮੈਂ ਨਹੀਂ ਸੋਚਦੀ, ਜਦੋਂ ਕੁੜੀ ਦੀ ਪੜ੍ਹਾਈ ਪੂਰੀ ਹੋ ਜਾਂਦੀ ਆ, ਘਰਦੇ ਆਪੇ ਸੋਚਣ ਲੱਗ ਜਾਂਦੇ ਆ ਵਿਆਹ ਬਾਰੇ।
ਉਹਨੂੰ ਸੋਚੀ ਜਾਣ ਦੇ ਯਾਰ, ਮੈਂ ਸੋਚ ਰੱਖਿਆ, ਠੀਕ ਆ? ਮੈਂ ਤਾਂ ਘਰੇ ਗੱਲ ਕਰ ਲੂੰਗਾ, ਨਾ ਹੀ ਮੇਰੇ ਘਰਦਿਆਂ ਨੇ ਮੇਰੀ ਗੱਲ ਮੋੜਨੀ ਹੈ। ਉਹ ਜਿਵੇਂ ਕਹਿਣਗੇ ਉਹ ਕਰ ਲਾਂਗੇ, ਠੀਕ ਆ? ਹੁਣ ਤੇਰੇ ਘਰਦਿਆਂ ਨੇ ਮਨਾਉਣ ਤੇਰੇ ਸਾਰੇ।
ਚਲੋ ਕੋਈ ਨਹੀਂ, ਕਰ ਲਾਂਗੇ ਆਪਾਂ ਗੱਲ।
ਚੱਲ ਠੀਕ ਆ, ਬਹੁਤ ਟਾਈਮ ਹੋ ਗਿਆ ਇੱਥੇ ਬੈਠੇ ਨੂੰ, ਆਪਾਂ ਕੋਈ ਦੇਖ ਵੀ ਨਾ ਲਵੇ। ਆਪਾਂ ਕੰਟੀਨ ਚੱਲਦੇ ਹਾਂ, ਕੁਛ ਖਾਣੇ ਪੀਣੇ।
ਚਲੋ ਚਲੋ।
ਠੀਕ।
ਟਾਈਮ ਇੰਨਾ ਹੋ ਗਿਆ, ਅਜੇ ਤੱਕ ਨਹੀਂ ਆਏ। ਮੈਂ ਤਾਂ ਜੋਗੇ ਦਾ ਵੀ ਓਵਰ ਟਾਈਮ ਲਾਤਾ। ਚਲ ਮੈਂ ਦੇਖਦੇ ਆਂ, ਵੇਟ ਕਰ ਲੈਂਦੀ ਹਾਂ ਬਹਿ ਕੇ, ਹੋਰ ਕਰ ਵੀ ਕੀ ਸਕਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਫੋਨ ਤੁਸੀਂ ਕੀਤਾ ਸੀ ਜੀ?
ਹਾਂਜੀ ਹਾਂਜੀ, ਮੈਂ ਕੀਤਾ ਸੀ, ਬੈਠੋ।
ਠੀਕ ਹੈ ਜੀ। ਹੋਰ ਠੀਕ ਹੋ ਜੀ?
ਹਾਂਜੀ ਵਧੀਆ, ਤੁਸੀਂ ਦੱਸੋ?
ਠੀਕ ਹੈ ਜੀ, ਮੈਂ ਵੀ ਵਧੀਆ ਜੀ।
ਤੇ ਕੋਈ ਦਿੱਕਤ ਤਾਂ ਨਹੀਂ ਹੋਈ ਆਉਣ ਦੇ ਵਿੱਚ?
ਨਹੀਂ, ਦਿੱਕਤ ਤਾਂ ਕੋਈ ਨਹੀਂ ਹੋਈ। ਵੈਸੇ ਮੈਂ ਪਾਰਕ ਸਾਰਾ ਘੁੰਮ ਲਿਆ ਸੀ, ਮੈਂ ਕਿਤੇ ਦਿਖਦੇ ਨਹੀਂ, ਤੁਸੀਂ ਇੱਥੇ ਬਾਹਰ ਆ ਕੇ ਬਹਿ ਗਏ।
ਹਾਂਜੀ, ਮੈਂ ਕਿੰਨਾ ਟਾਈਮ ਹੋ ਗਿਆ ਵੇਟ ਕਰਦੀ ਨੂੰ।
ਹਾਂ, ਟਾਈਮ ਵੀ ਵਾਹਵਾ ਹੋ ਗਿਆ। ਸੌਰੀ ਜੀ ਵੇਟ ਕਰਾਉਣ ਲਈ।
ਚਲੋ ਉਹ ਤਾਂ ਕੋਈ ਗੱਲ ਨਹੀਂ। ਤੁਸੀਂ ਮੈਨੂੰ ਐਵੇਂ ਦੱਸੋ, ਤੁਹਾਨੂੰ ਮੈਂ ਕਿੱਦਾਂ ਦੀ ਲੱਗੀ?
ਨਹੀਂ, ਵੈਸੇ ਤੁਹਾਡੀ ਪਰਸਨੈਲਿਟੀ ਨੂੰ ਦੇਖ ਕੇ ਤਾਂ ਲੱਗ ਰਿਹਾ ਵੀ ਸੋਹਣੇ ਹੋ ਤੁਸੀਂ, ਪਰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਜੀ।
ਹਾਂਜੀ।
ਤੁਹਾਡਾ ਵਿਆਹ ਨਹੀਂ ਹੋਇਆ ਜੀ?
ਤੁਸੀਂ ਤਾਂ ਨਾ ਮੇਰੀ ਦੁੱਖ ਦੀ ਰਗ ਤੇ ਹੱਥ ਧਰਤਾ।
ਕੀ ਹੋ ਗਿਆ ਜੀ?
ਮੇਰੀ ਤਾਂ ਉਹ ਗੱਲ ਹੈ, ਨਾ ਮੈਂ ਵਿਧਵਾ ਨਾ ਮੈਂ ਸੁਹਾਗਣ, ਮੇਰੀ ਤਾਂ ਜ਼ਿੰਦਗੀ ਐਵੇਂ ਦੀ ਹੈ। ਘਰ ਵਾਲਾ ਮੇਰਾ ਸਿਰੇ ਦਾ ਅਮਲੀ ਹੈ।
ਅੱਛਾ ਜੀ।
ਉਹਨੂੰ ਤਾਂ ਪਤਾ ਹੀ ਨਹੀਂ ਵੀ ਜ਼ਿੰਦਗੀ ਕਿਵੇਂ ਹੁੰਦੀ ਹੈ, ਘਰ ਵਾਲੀ ਕਿਵੇਂ ਰੱਖੀਦੀ ਹੈ। ਮੈਂ ਤੁਹਾਨੂੰ ਆਪਣਾ ਬਣਾ ਕੇ ਦੱਸਦੀ ਹਾਂ, ਤੁਸੀਂ ਯਕੀਨ ਮੰਨੋ ਨਾ, ਮੈਂ ਆਪਦੇ ਘਰ ਵਾਲੇ ਨਾਲ ਕਦੇ ਸਾਰੀ ਰਾਤ ਸੌਂ ਕੇ ਵੀ ਨਹੀਂ ਦੇਖਿਆ।
ਉਹ ਤਾਂ ਜਦੋਂ ਬੰਦੇ ਨੂੰ ਆਪਦੀ ਸੁੱਧ ਬੁੱਧ ਨਹੀਂ ਹੁੰਦੀ, ਤੁਹਾਡੀ ਕੀ ਉਸ ਖੈਰ ਲਊਗਾ ਜੀ।
ਲੋਕਾਂ ਦੀਆਂ ਜਨਾਨੀਆਂ ਨੂੰ ਉਹਨਾਂ ਦੇ ਘਰ ਵਾਲੇ ਬਹੁਤ ਪਿਆਰ ਕਰਦੇ ਨੇ। ਸੱਚੀ ਮੇਰਾ ਦਿਲ ਬਹੁਤ ਦੁਖੀ ਹੁੰਦਾ ਉਸ ਟਾਈਮ।
ਕੋਈ ਨਾ ਜੀ, ਤੁਸੀਂ ਦੁੱਖ ਨਾ ਹੋਵੋ।
ਮੈਨੂੰ ਤੁਹਾਡੇ ਤੋਂ ਨਾ ਇੱਕ ਉਮੀਦ ਆ, ਤੁਸੀਂ ਪਲੀਜ਼ ਮੈਨੂੰ ਸਮਝਿਓ, ਕਿਉਂਕਿ ਮੈਨੂੰ ਇੱਕ ਪਿਆਸ, ਕੌਏ ਵਾਂਗੂ ਪਿਆਰ ਦੀ ਪਿਆਸ ਹੈ। ਸੱਚੀ ਮੇਰਾ ਦਿਲ ਪਿਆਸਾ ਹੈ।
ਕੋਈ ਨਾ ਜੀ, ਜੋ ਤੁਹਾਨੂੰ ਚਾਹੀਦਾ ਨਾ ਮੈਂ ਤੁਹਾਨੂੰ ਸਾਰਾ ਕੁਝ ਦਊਂਗਾ, ਪਰ ਕਦੇ ਵੀ ਤੁਸੀਂ ਇਹ ਨਾ ਸੋਚਿਓ ਵੀ ਮੈਂ ਸਾਰੀ ਉਮਰ ਲਈ ਤੁਹਾਡੇ ਨਾਲ ਰਹਿ ਸਕਦਾ, ਕਿਉਂਕਿ ਮੈਂ ਹਾਲੇ ਵਿਆਹ ਵੀ ਕਰਾਉਣਾ ਜੀ। ਫਿਰ ਕੱਲ੍ਹ ਨੂੰ ਕਿਤੇ ਤੁਸੀਂ ਉਸ ਤਰੀਕੇ ਨਾਲ ਸੋਚੋ ਨਾ ਜੀ।
ਦੇਖੋ, ਮੈਨੂੰ ਤੁਹਾਡੀ ਲਾਈਫ ਨਾਲ ਕੋਈ ਮਤਲਬ ਨਹੀਂ, ਬਸ ਤੁਸੀਂ ਮੈਨੂੰ ਮਿਲਦੇ ਰਹੋ, ਮੇਰੀਆਂ ਭਾਵਨਾ ਨੂੰ ਸਮਝੋ, ਮੇਰੀ ਕਦਰ ਕਰੋ। ਜੋ ਮੈਨੂੰ ਮੇਰੇ ਘਰ ਵਾਲੇ ਤੋਂ ਨਹੀਂ ਮਿਲਿਆ, ਪਲੀਜ਼ ਮੈਨੂੰ ਤੁਸੀਂ ਦਿਓ।
ਹਾਂਜੀ ਜ਼ਰੂਰ ਜੀ, ਕੋਈ ਨਾ ਜੀ, ਹੁਣ ਆਪਾਂ ਅੱਗੇ ਵਧਾਂਗੇ ਜੀ ਫਿਰ। ਚਲੋ ਠੀਕ ਹੈ ਜੀ, ਹੁਣ ਮੈਂ ਚੱਲਦਾ ਹੈਗਾ।
ਦੇਖੀਏ, ਤੁਸੀਂ ਅੱਜ ਵਾਂਗੂ ਜ਼ਿਆਦਾ ਵੇਟ ਨਾ ਕਰਾਇਓ।
ਨਹੀਂ ਕਰਾਉਂਦਾ ਜੀ, ਆਪਾਂ ਛੇਤੀ ਮਿਲਾਂਗੇ।
ਹਾਂਜੀ, ਛੇਤੀ ਆ।
ਚਲੋ ਠੀਕ ਹੈ ਜੀ, ਬਾਏ ਜੀ।
ਹੈਲੋ ਸੱਤੇ, ਜਲਦੀ ਆ ਜਾਓ, ਮੰਮੀ ਕੰਮ ਕਰ ਰਹੇ ਆ, ਡੈਡੀ ਘਰੇ ਹੈ ਨਹੀਂ।
ਹਾਏ, ਇਹ ਕਿਹਦੇ ਨਾਲ ਚੜ ਕੇ ਬਾਗੀ? ਨਾਲੇ ਇਹਨੂੰ ਇੰਨੀ ਵਾਰੀ ਸਮਝਾਇਆ ਮੁੰਡਿਆਂ ਤੋਂ ਦੂਰ ਰਿਹਾ ਕਰ, ਫੇਰ ਨਹੀਂ ਸੁਣਦੀ। ਕੋਈ ਨਾ, ਆਉਣ ਦੇ, ਇਹ ਤਾਂ ਮੈਂ ਗੁੱਤ ਨਹੀਂ ਪੱਟਦੀ ਆਂ। ਆ ਗਈ ਨਹੀਂ, ਸਾਡੇ ਝਾਟੇ 'ਚ ਖੇਪ ਪਵਾ ਕੇ ਆ ਗਈ। ਮਾੜੀ ਮੋਟੀ ਸ਼ਰਮ ਕਰ ਲਿਆ ਕਰ।
ਪਰ ਮੰਮੀ, ਮੈਂ ਕੀ ਕੀਤਾ?
ਨੀ ਕੀ ਕੀਤਾ ਮੈਨੂੰ ਪੁੱਛਦੀ ਐ? ਹੱਦ ਹੋ ਗਈ ਤੇਰੇ ਵਾਲੀ। ਨੀ ਮੁੰਡਾ ਕਿਹੜਾ ਸੀ ਜਿਹਦੇ ਨਾਲ ਮੋਟਰਸਾਈਕਲ ਤੇ ਬੈਠ ਕੇ ਗਈ ਐ?
ਮੰਮੀ, ਉਹ ਮੇਰੇ ਨਾਲ ਕਾਲਜ 'ਚ ਪੜ੍ਹਦਾ।
ਅੱਛਾ, ਕਾਲਜ 'ਚ ਪੜਦਾ ਤੇਰੇ ਨਾਲ। ਨਹੀਂ ਤੈਨੂੰ ਹੁਣ ਆਸ਼ਕੀ ਜਾਗ ਗਈ, ਸ਼ਰਮ ਕਰ ਲੈ ਮਾੜੀ ਮੋਟੀ ਸ਼ਰਮ। ਨਹੀਂ ਆਪਣੇ ਪਿੰਡ ਵਿੱਚ ਅਕਸਰ ਇੱਜ਼ਤ ਹੈ, ਨਹੀਂ ਜੇ ਕੋਈ ਤੈਨੂੰ ਦੇਖ ਲੈਂਦਾ ਕੀ ਕਹਿੰਦਾ ਹੈ?
ਮੰਮੀ, ਅਸੀਂ ਇੱਕ ਦੂਸਰੇ ਨੂੰ ਪਿਆਰ ਕਰਦੇ ਹਾਂ, ਵਿਆਹ ਕਰਾਉਣਾ ਸੀ ਇੱਕ ਦੂਸਰੇ ਨਾਲ।
ਅੱਛਾ, ਹੁਣ ਤੈਨੂੰ ਪਿਆਰ ਦਾ ਭੂਤ ਚੜ ਗਿਆ, ਐਡੀ ਮਟਿਆਰ ਹੋ ਗਈ ਤੂੰ।
ਮੰਮੀ, ਤੁਸੀਂ ਵੀ ਤਾਂ ਮੇਰਾ ਵਿਆਹ ਇੱਕ ਦਿਨ ਕਰਨਾ ਹੀ ਸੀ, ਫਿਰ ਇਹਦੇ 'ਚ ਗਲਤ ਵੀ ਕੀ ਆ ਜੇ ਮੈਂ ਆਪ ਮੁੰਡਾ ਲੱਭ ਲਿਆ?
ਨਹੀਂ ਐਡੀ ਕੀ ਤੇਰੇ ਵਿਆਹ ਦੀ ਅੱਗ ਲੱਗੀ ਸੀ ਹੈ?
ਮੰਮੀ, ਤੁਸੀਂ ਵੀ ਤਾਂ ਇੱਕ ਦਿਨ ਲੱਭਣਾ ਹੀ ਸੀ। ਅਸੀਂ 3 ਸਾਲਾਂ ਤੋਂ ਇੱਕ ਦੂਸਰੇ ਨੂੰ ਜਾਣਦੇ ਹਾਂ, ਇਕੱਠੇ ਪੜ੍ਹਦੇ ਹਾਂ।
ਨਹੀਂ ਫੇਰ ਹੁਣ ਤੂੰ ਐ ਬੈਠ ਬੈਠ ਕੇ ਆਵੇਂਗੀ ਮੋਟਰਸਾਈਕਲਾਂ ਤੇ ਜੇ ਪੜ ਕੇ ਆਏ? ਅਕਸਰ ਮਾੜਾ ਮੋਟਾ ਸੋਚ ਲੈ, ਕੋਈ ਪਿੰਡ ਗਲੀ ਦਾ ਦੇਖ ਲੂ ਤੈਨੂੰ ਕੀ ਕਹੂਗਾ।
ਮੰਮੀ, ਊਂ ਵੀ ਮੈਂ ਤੁਹਾਨੂੰ ਦੱਸਣਾ ਹੀ ਸੀ ਉਹਦੇ ਬਾਰੇ, ਵਧੀਆ ਹੋਇਆ ਤੁਹਾਨੂੰ ਆਪ ਹੀ ਪਤਾ ਲੱਗ ਗਿਆ।
ਨਹੀਂ ਪਤਾ ਲੱਗਣ ਨੂੰ ਤੂੰ ਮੈਡਲ ਜਿੱਤ ਕੇ ਆਈ ਐ, ਹੈਂ? ਹੱਦ ਹੋ ਗਈ ਤੇਰੇ ਵਾਲੀ।
ਮੰਮੀ, ਮੈਡਲ ਨੂੰ ਕਿਹੜਾ ਅਸੀਂ ਭੱਜ ਗਏ ਘਰੋਂ? ਜੇ ਤੁਸੀਂ ਸਹਿਮਤੀ ਨਾਲ ਸਾਡਾ ਵਿਆਹ ਕਰ ਦੋ, ਜੇ ਤੁਸੀਂ ਡੈਡੀ ਨਾਲ ਗੱਲ ਕਰ ਲਓ।
ਨਹੀਂ ਉਹ ਮੰਨਣ ਵਾਲਾ ਹੈ? ਨਹੀਂ ਉਹ ਤਾਂ ਕੂਜਾ ਕੂਜਾ ਕੰਜਰ ਨਸ਼ਿਆਂ ਦਾ, ਨਹੀਂ ਉਹ ਮੇਰੀ ਸੁਣੂਗਾ?
ਮੰਮੀ, ਤੁਹਾਡੀ ਗੱਲ ਤਾਂ ਸੁਣਨਗੇ ਹੀ, ਜੇ ਤੁਸੀਂ ਕਹੋਗੇ ਤਾਂ ਡੈਡੀ ਮੰਨਣਗੇ ਕਿਵੇਂ ਨਹੀਂ?
ਚੱਲ ਦੇਖਦੀ ਆ ਮੈਂ ਗੱਲ ਕਰਕੇ, ਜਾ ਅੱਗ ਲਾ ਲੈ, ਕੱਪੜੇ ਬਦਲ ਲੈ।
ਗੱਲ ਕਰ ਲਿਓ ਮੰਮੀ ਇੱਕ ਵਾਰ।
ਚੰਗਾ ਚੱਲ ਜਾ।
ਉਹ ਕੀ ਕਰਦੇ ਆ ਭਗਵਾਨ ਨੇ?
ਗੱਲ ਤਾਂ ਕਰਨਾ ਕੀ ਹੈ, ਸਿਰ ਜਿਹਾ ਦੁਖਦਾ ਸੀ ਮੇਰਾ ਤਾਂ।
ਉਹ ਚਾਹ ਕਰਕੇ ਪੀ ਲੈਣਾ, ਮੈਨੂੰ ਪਿਲਾ ਦੇ ਘੁੱਟ।
ਕਰ ਲੈਨੀ ਆ ਚਾਹ, ਤੈਨੂੰ ਤਾਂ ਚਾਹ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਹੈਗਾ।
ਉਹ ਫਿਰ ਆਮਲੀ ਬੰਦਿਆ ਸਰੀਰ ਨਹੀਂ ਚੱਲਦਾ।
ਮੇਰੀ ਗੱਲ ਸੁਣੋ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਹੂੰ। ਚੱਲ ਕਰ, ਕੀ ਕਹੇਂਗੀ?
ਆਪਾਂ ਨਾ ਕੁੜੀ ਦਾ ਰਿਸ਼ਤਾ ਨਾ ਕਰ ਦਈਏ।
ਓਏ ਉਹਦਾ ਕਰਾਂਗੇ, ਕੋਈ ਵਿਚੋਲਾ ਵਧੀਆ ਲੱਭ ਕੇ, ਆਪਾਂ ਕੋਈ ਮੁੰਡਾ ਵਧੀਆ ਲੱਭ ਕੇ ਫਿਰ ਕਰਾਂਗੇ ਰਿਸ਼ਤਾ ਤਾਂ। ਤੈਨੂੰ ਕੀ ਸੋਚ ਹੈ?
ਮੈਂ ਕਹਿੰਦੀ ਆ ਆਪਣੀ ਕੁੜੀ ਮੁੰਡਾ ਤਾਂ ਪਸੰਦ ਕਰੀ ਬੈਠੀ ਆ।
ਕੀ ਕਹਿੰਦੀ ਹੈ? ਇਦੋਂ ਮੁੜ ਕੇ ਹੁਣ ਤਾਂ ਗੱਲ ਕਹਿਤੀ, ਮੁੰਡਾ ਪਸੰਦ ਕਰੀ ਬੈਠੀ ਹੈ ਤੇ ਕੁੜੀ ਨਹੀਂ ਸਮਝ ਕਰਦੀ।
ਨਾ ਸਾਂਭਣ ਨੂੰ ਕੀ ਹੈ, ਇਹ ਕਿਹੜਾ ਕੋਈ ਨਵੀਂ ਗੱਲ ਹੈ? ਹੁਣ ਅੱਜ ਕੱਲ੍ਹ ਰਿਵਾਜ ਹੀ ਆ, ਮੁੰਡੇ ਕੁੜੀਆਂ ਆਪ ਹੀ ਕਰਾ ਲੈਂਦੇ ਨੇ, ਫਿਰ ਕੀ ਹੋ ਗਿਆ?
ਤੂੰ ਉਰੇ ਰਿਵਾਜ ਨਾਲ ਆਈ ਤੀ, ਤੈਨੂੰ ਵੀ ਵਿਆਹ ਕੇ ਲੈ ਕੇ ਆਏ ਸੀ।
ਵੀ ਉਹ ਵੀ ਵਿਆਹ ਕੇ ਤੋਰੂੰਗੀ।
ਵਿਆਹ ਕੇ ਤੋਰਨੇ। ਖਬਰਦਾਰ ਜੇ ਇਹ ਤੂੰ ਮੁੜ ਕੇ ਗੱਲ ਕਹੀ ਆ ਵੀ ਕੁੜੀ ਦਾ ਕੋਈ ਉਹ ਆਪਣੀ ਮਰਜ਼ੀ ਨਾਲ ਵਿਆਹ ਕਰਾਵੇ।
ਨਾ ਮੇਰੀ ਗੱਲ ਸੁਣੋ, ਸਿਆਣੇ ਬਣੋ। ਅੱਜ ਤਾਂ ਆਪਣੀ ਗੱਲ ਘਰ ਦੀ ਘਰ 'ਚ ਹੈ। ਜੇ ਕੱਲ੍ਹ ਘਲਾਉ ਕੁੜੀ ਨੇ ਕੋਈ ਕਦਮ ਚੱਕ ਲਿਆ ਪੁੱਠਾ ਸਿੱਧਾ, ਮੁੰਡੇ ਦੇ ਨਾਲ ਹੀ ਭੱਜ ਗਈ ਫੇਰ?
ਉਹ ਕੁੜੀ ਨੂੰ ਇੱਕ ਵਾਰੀ ਐਂ ਕਹਿ ਦੇ ਵੀ ਇਹਦਾ ਪੜ੍ਹਨਾ ਹੈ, ਬੰਦਿਆਂ ਵਾਂਗੂ ਪੜ੍ਹ ਲੈ, ਨਹੀਂ ਮੈਂ ਘਰੇ ਹਟਾ ਦੂੰਗਾ। ਤੂੰ ਵੀ ਉਹਦੇ ਨਾਲ ਹੀ, ਮੈਂ ਕਹਿੰਦਾ ਵੀ ਤੈਨੂੰ ਮੇਰ ਵੱਧ ਆਉਂਦੀ ਉਹਦੀ। ਭਾਜੀ ਉਹਦੇ ਹੋਰ ਭਾਜੀ ਨਾਲ ਤੂੰ ਨਾ ਦੇ ਭਾਜੀ, ਮੈਨੂੰ ਐਂ ਲੱਗਦਾ ਹੈ।
ਹਾਂ, ਹੋਰ ਇਹ ਗੱਲਾਂ ਕਰੀ ਜਾਊ।
ਉਦੋਂ ਚਾਹ ਦੀ ਘੁੱਟ ਬਣਾ ਲੈ ਸਾਲੇ ਲਾ ਮੈਰਜਾਂ ਦੇ, ਤੂੰ ਮੈਨੂੰ ਕਿਤੇ ਕੁੱਟ ਕੇ ਨਾ ਖਾ ਲਈ।
ਕੁੜੀ ਕੁੜੀਏ, ਤੇਰੇ ਬਾਪ ਨਾਲ ਤਾਂ ਮੈਂ ਕਰ ਲਈ ਗੱਲ, ਉਹ ਨਹੀਂ ਮੰਨਦਾ।
ਮੰਮੀ, ਤੁਸੀਂ ਇੱਕ ਵਾਰ ਦੁਬਾਰਾ ਗੱਲ ਕਰਕੇ ਦੇਖ ਲਓ।
ਨਹੀਂ ਇੱਕ ਵਾਰੀ ਦੁਬਾਰਾ ਕੀ, ਮੈਂ ਉਹਦੀਆਂ ਮਿੰਨਤਾਂ ਕਰ ਲਈਆਂ ਹੈਂ। ਤੈਨੂੰ ਲੱਗਦਾ ਬੰਦਾ ਕਿਸੇ ਸਿਰੇ ਕੰਢੇ ਆਉਣ ਵਾਲਾ ਨਹੀਂ? ਹੁਣ ਤਾਂ ਉਹਦੀ ਭੁੱਕੀ ਕੰਨੀ ਧਿਆਨ ਹੈ, ਉਹਨੂੰ ਨਹੀਂ ਕਿਸੇ ਦਾ, ਨਾ ਤੇਰਾ ਨਾ ਮੇਰਾ।
ਮੰਮੀ, ਤੁਸੀਂ ਮਨਾਉਂਗੇ ਤਾਂ ਉਹ ਮੰਨ ਜਾਣਗੇ। ਇੱਕ ਵਾਰ ਦੁਬਾਰਾ ਗੱਲ ਕਰ ਲਓ ਮੇਰੇ ਕਰਕੇ।
ਨਹੀਂ ਮੈਂ ਕਿਵੇਂ ਮਨਾਵਾਂ ਉਹਨੂੰ ਥੁੱਕੜ ਕੂਜੇ ਨੂੰ, ਉਹ ਮੇਰੀ ਸੁਣੇ?
ਮੰਮੀ, ਮੈਂ ਵਿਆਹ ਉਹ ਮੁੰਡੇ ਨਾਲ ਹੀ ਕਰਾਉਣਾ, ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦੀ।
ਮੈਂ ਹੁਣ ਕੀ ਕਰਾਂ, ਨਹੀਂ ਸੁਣਦਾ ਮੰਨਦਾ। ਚੱਲ ਠੀਕ ਹੈ, ਚਾਹ ਪੀਣੀ ਹੈ ਚਾਹ ਪੀ ਲੈ, ਰੋਟੀ ਖਾਣੀ ਹੈ ਰੋਟੀ ਖਾ ਲੈ।
ਯਾਰ, ਮੈਂ ਮੰਮੀ ਨੂੰ ਕਿਹਾ, ਮੰਮੀ ਨੇ ਬਹੁਤ ਕੋਸ਼ਿਸ਼ ਕੀਤੀ, ਡੈਡੀ ਨਹੀਂ ਸੁਣਦੇ ਉਹਨਾਂ ਦੀ ਗੱਲ।
ਫਿਰ ਹੁਣ?
ਕਿਉਂ ਨਾ ਆਪਾਂ ਭੱਜ ਚੱਲੀਏ?
ਯਾਰ ਪਾਗਲ ਹੋਈ ਆ ਪ੍ਰਿਆ ਤੂੰ? ਪਹਿਲਾਂ ਦੱਸ, ਘਰ ਤੋਂ ਭੱਜ ਕੇ ਕਿਹੜੇ ਰਾਜੀ ਖੁਸ਼ੀ ਵਸੇ ਨੇ?
ਪਰ ਯਾਰ, ਮੈਂ ਤੁਹਾਡੇ ਬਿਨਾਂ ਵੀ ਤਾਂ ਨਹੀਂ ਰਹਿ ਸਕਦੀ, ਮੈਂ ਕਿਤੇ ਹੋਰ ਨਹੀਂ ਵਿਆਹ ਕਰਾਉਣਾ।
ਹੋਰ ਰਹਿ ਤਾਂ ਮੈਂ ਵੀ ਨਹੀਂ ਸਕਦਾ ਤੇਰੇ ਬਿਨਾਂ। ਕੋਈ ਨਾ, ਤੂੰ ਟੈਨਸ਼ਨ ਨਾ ਲੈ, ਆਪਾਂ ਕੋਈ ਨਾ ਕੋਈ ਹੋਰ ਹੱਲ ਕਰਾਂਗੇ, ਠੀਕ ਹੈ?
ਹੋਰ ਕੀ ਹੱਲ ਕਰਾਂਗੇ? ਮੈਨੂੰ ਬਹੁਤ ਟੈਨਸ਼ਨ ਹੋਈ ਪਈ ਆ।
ਚੱਲ ਤੂੰ ਐਂ ਕਰ, ਤੂੰ ਮੇਰੇ ਕੋਲ ਆ ਮਿਲਣ ਵਾਸਤੇ, ਠੀਕ ਹੈ? ਤੇ ਆਪਾਂ ਬੈਠ ਕੇ ਗੱਲ ਕਰਦੇ ਹਾਂ।
ਯਾਰ, ਮੈਂ ਬਾਹਰ ਨਹੀਂ ਆ ਸਕਦੀ, ਮੰਮੀ ਉਹਨਾਂ ਨੇ ਮੇਰਾ ਘਰੋਂ ਬਾਹਰ ਆਉਣਾ ਬੰਦ ਕੀਤਾ।
ਅੱਛਾ, ਫਿਰ ਆਪਣਾ ਮਿਲਣਾ ਵੀ ਜ਼ਰੂਰੀ ਆ ਯਾਰ। ਚਲ ਐਂ ਕਰਦਾ ਫਿਰ, ਮੈਂ ਤੇਰੇ ਕੋਲੇ ਆ ਜਾਣਾ ਘਰੇ।
ਪਰ ਹੁਣ ਜੇ ਕਿਸੇ ਨੇ ਦੇਖ ਲਿਆ, ਤੁਸੀਂ ਕਿਵੇਂ ਆਉਂਗੇ?
ਚਲੋ ਐਂ ਕਰਦਾ, ਮੈਂ ਰਾਤ ਨੂੰ ਤੇਰੇ ਕੋਲੇ ਆ ਜਾਊਂਗਾ।
ਠੀਕ ਹੈ, ਚੱਲ ਐਂ ਕਰ ਲਿਓ, ਆਪਾਂ ਰਾਤ ਨੂੰ ਬੈਠ ਕੇ ਗੱਲ ਕਰ ਲਾਂਗੇ ਇੱਕ ਵਾਰ।
ਹਾਂ, ਮੇਰੀ ਗੱਲ ਸੁਣ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਠੀਕ ਹੈ? ਕੋਈ ਗੱਲ ਨਹੀਂ, ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਜ਼ਰੂਰ ਮਨਾ ਲਾਂਗੇ ਘਰਦਿਆਂ ਨੂੰ।
ਠੀਕ ਹੈ।
ਠੀਕ ਹੈ, ਚਲੋ ਨਾਈਟ ਮਿਲਦੇ ਹਾਂ ਫਿਰ ਆਪਾਂ, ਠੀਕ ਹੈ।
ਠੀਕ ਹੈ, ਬਾਏ।
ਅੱਛਾ, ਮੈਂ ਇਹ ਕਹਿ ਰਿਹਾ ਸੀਗਾ ਵੀ ਆਪਾਂ ਨੂੰ ਨਾ ਐਵੇਂ ਦਿਨੇ ਨਹੀਂ ਮਿਲਣਾ ਚਾਹੀਦਾ, ਕੋਈ ਨਾ ਕੋਈ ਆ ਜਾਂਦਾ ਹੁੰਦਾ ਹੈਗਾ।
ਤੁਸੀਂ ਐਵੇਂ ਕਿਉਂ ਟੈਨਸ਼ਨ ਲਈ ਹੈ? 4-5 ਘੰਟੇ ਨਹੀਂ ਕੁੜੀ ਮੁੜਦੀ। ਬਾਕੀ ਰਹੀ ਗੱਲ, ਤੁਹਾਡਾ ਸ਼ੇਰਨੀ ਵਰਗੀ ਜੱਟੀ ਨਾਲ ਵਾਹ ਪਿਆ, ਐਵੇਂ ਨਾ ਡਰੀ ਜਾਇਆ ਕਰੋ ਗਿੱਦੜਾਂ ਵਾਂਗੂ।
ਓਏ ਉਹ ਤਾਂ ਮੈਨੂੰ ਪਤਾ ਹੈ ਵੀ ਸ਼ੇਰਨੀ ਵਰਗੀਆਂ ਨੂੰ ਤਾਂ ਹੀ ਤਾਂ ਐਡਾ ਕਦਮ ਚੱਕ ਰੱਖਿਆ, ਪਰ ਫਿਰ ਵੀ ਯਾਰ ਇੱਜ਼ਤ ਵਾਸਤੇ ਨਾ ਸਾਰਾ ਕੁਝ ਸੋਚਣਾ ਪੈਂਦਾ ਹੈਗਾ। ਜੇ ਕਿਸੇ ਨੇ ਬਾਹਰ ਦੇਖ ਲਏ ਕੋਈ ਦਿਨੇ, ਸੌ ਗੱਲਾਂ ਬਣਾਉਂਦਾ ਅਗਲਾ।
ਐਵੇਂ ਨਾ ਪਰਵਾਹ ਕਰਿਆ ਕਰੋ, ਕਿਹੜਾ ਇੰਨਾ ਵਿਹਲਾ ਹੈਗਾ ਕੋਈ ਆਪਾਂ ਨਹੀਂ ਤੇ ਨਿਗਾਹ ਰੱਖੂਗਾ।
ਚੱਲ ਫਿਰ ਵੀ ਜੇ ਆਪਾਂ ਰਾਤ ਨੂੰ ਹੀ ਮਿਲ ਲਿਆ ਕਰੀਏ, ਕੋਈ ਘਾਟ ਪੈਂਦੀ ਹੈ ਦੱਸ?
ਚਲ ਰਾਤ ਨੂੰ ਵੀ ਮਿਲ ਲਾਂਗੇ।
ਹੋਰ ਇਹੀ ਤਾਂ ਮੈਂ ਕਹਿਣਾ ਵੀ ਅੱਗੇ ਤੋਂ ਜਦੋਂ ਮਿਲਿਆ ਕਰਾਂਗੇ ਨਾ, ਤਾਂ ਰਾਤ ਨੂੰ ਹੀ ਮਿਲ ਲਿਆ ਕਰਾਂਗੇ। ਜਾਵਾਂ ਫਿਰ ਮੈਂ?
ਹਾਏ, ਮੇਰਾ ਨਹੀਂ ਜੀ ਕਰਦਾ ਭੇਜਣ ਨੂੰ ਨਾ, ਹਨੇਰੀ ਆਈ ਆ।
ਮੰਮੀ, ਮੰਮੀ, ਇਹ ਸਭ ਕੀ ਹੋ ਰਿਹਾ?
ਕੁਛ ਨਹੀਂ ਪੁੱਤ, ਕੁਛ ਨਹੀਂ ਮੇਰੀ ਧੀ, ਬਹਿ ਜਾ, ਬਹਿ ਜਾ ਮੇਰੀ ਧੀ, ਬਹਿ ਜਾ, ਬਹਿ ਜਾ। ਤੂੰ ਕੁਛ ਖਾ ਕੇ ਆਈ ਹੈ ਕਾਲਜ 'ਚ?
ਬਸ ਕਰੋ ਮੰਮੀ, ਪਹਿਲਾਂ ਮੈਨੂੰ ਆਹ ਦੱਸੋ ਕੌਣ ਸੀ ਉਹ ਮੁੰਡਾ?
ਪੁੱਤ ਕੋਈ ਨਾ, ਮੈਂ ਤੈਨੂੰ ਸਾਰਾ ਦੱਸਦੀ ਆ। ਮੇਰੀ ਧੀ ਬਹੁਤ ਸਿਆਣੀ ਆ, ਮੇਰੀ ਧੀ ਤਾਂ।
ਮੰਮੀ, ਮੈਨੂੰ ਦੱਸੋ ਮੁੰਡਾ ਕੌਣ ਸੀ ਉਹ?
ਕੁਛ ਨਹੀਂ ਪੁੱਤ, ਤੂੰ ਕੁਛ ਖਾਣਾ ਤਾਂ ਮੈਨੂੰ ਦੱਸ।
ਮੰਮੀ, ਮੈਂ ਜਿੰਨਾ ਪੁੱਛਿਆ ਮੈਨੂੰ ਓਨਾ ਦੱਸੋ, ਕੌਣ ਸੀ ਉਹ ਮੁੰਡਾ?
ਮੈਂ ਤੈਨੂੰ ਦੱਸਦੀ ਆ, ਕੋਈ ਨਾ, ਕੋਈ ਨਾ ਮੇਰੀ ਧੀ।
ਮੈਨੂੰ ਸਭ ਪਤਾ ਲੱਗ ਗਿਆ, ਐਨੀ ਵੀ ਮੈਂ ਜਵਾਕੜੀ ਨਹੀਂ ਵੀ ਮੈਨੂੰ ਅੱਖੋਂ ਦੇਖੀ ਗੱਲ ਪਤਾ ਨਾ ਲੱਗੇ।
ਕੋਈ ਨਾ ਪੁੱਤ, ਮਾਵਾਂ ਧੀਆਂ ਦਾ ਤਾਂ ਸੌ ਪੜਦਾ ਹੁੰਦਾ ਮੇਰੀ ਧੀ।
ਕੋਈ ਪੜਦਾ ਨਹੀਂ ਹੁੰਦਾ ਮੰਮੀ, ਮੈਂ ਦੱਸਦੀ ਹਾਂ ਜਾ ਕੇ ਡੈਡੀ ਨੂੰ ਕੀ ਕੰਮ ਕਰ ਰਹੇ ਹੋ ਤੁਸੀਂ।
ਨਾ, ਡੈਡੀ ਕੋਲ ਨਾ ਗੱਲ ਕਰੀ ਤੂੰ, ਡੈਡੀ ਕੋਲ ਨਾ ਗੱਲ ਕਰੀ ਤਾਂ।
ਬਸ ਕਰੋ ਮੰਮੀ, ਆਪ ਤਾਂ ਤੁਸੀਂ ਆ ਸਾਰੇ ਕੰਮ ਕਰ ਰਹੇ ਹੋ, ਤੇ ਕੀ ਜਾਂਦਾ ਸੀ ਜੇ ਡੈਡੀ ਨੂੰ ਮਨਾ ਲੈਂਦੇ, ਸਾਡਾ ਵਿਆਹ ਕਰਾ ਦਿੰਦੇ।
ਚਲ ਕੋਈ ਨਾ ਪੁੱਤ, ਮੈਂ ਤੇਰੇ ਡੈਡੀ ਨਾਲ ਕਰ ਲੂੰਗੀ ਗੱਲ, ਤੂੰ ਨਾ ਕਿਸੇ ਕੋਲ ਗੱਲ ਨਾ ਕਰੀ ਮੇਰੀ ਧੀ।
ਦੇਖ ਲਓ ਮੰਮੀ, ਜੇ ਤੁਸੀਂ ਚਾਹੁੰਦੇ ਹੋ ਮੈਂ ਕਿਸੇ ਕੋਲ ਗੱਲ ਨਾ ਕਰਾਂ ਤਾਂ ਚੁੱਪ ਕਰਕੇ ਮੇਰਾ ਵਿਆਹ ਮੁੰਡੇ ਨਾਲ ਕਰਾ ਦਿਓ।
ਚਲ ਕੋਈ ਨਾ, ਮੈਂ ਤੇਰੇ ਡੈਡੀ ਨੂੰ ਕਹੂੰਗੀ, ਕਰਦੀ ਹਾਂ ਗੱਲ ਮੈਂ ਉਹਦੇ ਨਾਲ, ਪਰ ਮੇਰੀ ਧੀ ਕਿਸੇ ਕੋਲ ਗੱਲ ਨਾ ਕਰੀ, ਚੰਗਾ?
ਮੰਮੀ, ਡੈਡੀ ਨੂੰ ਮਨਾ ਹੀ ਲਿਓ ਤਾਂ ਤੁਹਾਡੇ ਲਈ ਚੰਗਾ ਹੋਊਗਾ, ਨਹੀਂ ਦੱਸਦੀ ਫਿਰ ਮੈਂ ਕਿਸੇ ਨੂੰ। ਪਰ ਜੇ ਡੈਡੀ ਨਾ ਮੰਨੇ ਤਾਂ ਆਪਣਾ ਹਿਸਾਬ ਲਗਾ ਲਿਓ, ਫਿਰ ਮੈਂ ਡੈਡੀ ਨੂੰ ਦੱਸ ਦੇਣਾ।
ਚਲ ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਨਾ ਕਰੀ ਤੇਰੇ ਡੈਡੀ ਕੋਲ, ਮੈਂ ਆਪੇ ਤੇਰੇ ਡੈਡੀ ਨਾਲ ਗੱਲ ਕਰੂੰਗੀ, ਠੀਕ ਹੈ?
ਠੀਕ ਹੈ।
ਇਹ ਕਿੱਧਰੋਂ ਆ ਗਈ? ਇਹ ਤਾਂ 4-5 ਘੰਟਿਆਂ ਦਾ ਕਹਿ ਕੇ ਗਈ ਸੀ, ਸਾਰਾ ਬੇੜਾ ਗਰਕ ਕਰਤਾ।
ਹਾਂ ਸੱਤੇ, ਮੈਂ ਤੁਹਾਡੇ ਨਾਲ ਨਾ ਇੱਕ ਹੋਰ ਗੱਲ ਕਰਨੀ ਸੀ। ਸੱਚ, ਹੁਣ ਤਾਂ ਆਪਣੇ ਵਿਆਹ ਲਈ ਤੁਸੀਂ ਹਾਂ ਹੀ ਸਮਝੋ। ਨਹੀਂ ਨਹੀਂ, ਮੇਰੇ ਕੋਲ ਇੱਕ ਹੋਰ ਰਸਤਾ। ਬਸ ਹੁਣ ਤਾਂ ਤੁਸੀਂ ਹਾਂ ਹੀ ਸਮਝੋ। ਉਹ ਮੈਂ ਤੁਹਾਨੂੰ ਕਦੇ ਫਿਰ ਮਿਲ ਕੇ ਦੱਸੂੰਗੀ। ਹਾਂ ਚਲ, ਮੰਮੀ ਆ ਗਏ, ਮੈਂ ਬਾਅਦ ਚ ਕਰਦੀ ਹਾਂ। ਹਾਂਜੀ ਮੰਮੀ, ਕੀਤੀ ਗੱਲ ਫਿਰ ਡੈਡੀ ਨਾਲ?
ਕੀਤੀ ਸੀ, ਪਰ ਉਹ ਨਹੀਂ ਮੰਨੇ।
ਮੰਮੀ, ਐਦਾਂ ਨਾ ਬੋਲੋ। ਜੇ ਤੁਸੀਂ ਚਾਹੁੰਦੇ ਹੋ ਨਾ ਮੈਂ ਕਿਸੇ ਨੂੰ ਨਾ ਦੱਸਾਂ, ਤਾਂ ਚੁੱਪ ਕਰਕੇ ਡੈਡੀ ਨੂੰ ਮਨਾ ਲਓ।
ਮੈਂ ਨਾ ਆਪਣੀ ਤਰਫੋਂ ਸਾਰਾ ਜ਼ੋਰ ਲਾਤਾ, ਹੁਣ ਨਹੀਂ ਮੰਨੇ ਤਾਂ ਮੈਂ ਕੀ ਕਰਾਂ?
ਮੰਮੀ, ਉਹ ਤੁਹਾਨੂੰ ਮਨਾਉਣਾ ਪੈਣਾ, ਕਿਉਂਕਿ ਮੈਂ ਸਿਰਫ ਸੱਤੇ ਨਾਲ ਹੀ ਵਿਆਹ ਕਰਾਉਣਾ, ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦੀ।
ਜੇ ਇਹ ਗੱਲ ਹੈ, ਇੱਕ ਰਸਤਾ ਹੈ।
ਮੰਮੀ, ਕੋਈ ਵੀ ਰਸਤਾ ਚੱਲੂ, ਮੈਂ ਵਿਆਹ ਤਾਂ ਸੱਤੇ ਨਾਲ ਹੀ ਕਰਾਉਣਾ। ਦੱਸੋ ਕੀ ਰਸਤਾ?
ਤੇਰੇ ਡੈਡੀ ਨੂੰ ਠਿਕਾਣੇ ਲਾਉਣਾ ਪੈਣਾ।
ਮੰਮੀ, ਇਹ ਤੁਸੀਂ ਕਿਹੋ ਜਿਹੀ ਗੱਲ ਕਰ ਰਹੇ ਹੋ? ਦਿਮਾਗ ਠੀਕ ਹੈ ਤੁਹਾਡਾ?
ਠੰਡੇ ਦਿਮਾਗ ਨਾਲ ਸੋਚ, ਤੇਰਾ ਰਾਹ ਵੀ ਸਾਫ਼, ਮੇਰਾ ਵੀ ਸਾਫ਼। ਦੇਖ ਲੈ ਪੁੱਤ, ਜੇ ਤੂੰ ਜ਼ਿੰਦਗੀ ਕੱਟਣੀ ਹੈ ਨਾ, ਫਿਰ ਇਹ ਕਦਮ ਤਾਂ ਚੱਕਣਾ ਹੀ ਪਊ।